ਸੁਪਰੀਮ ਅਥਾਰਟੀ ਮੰਨਦੇ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣੇ ਮਤੇ ਪਾ ਕੇ ਅਕਾਲ ਤਖਤ ਸਾਹਿਬ ਨੂੰ ਭੇਜਣ ਕਿ ਇਹ ਧੜਾ ਜਿਹੜਾ ਹੈ ਇੱਕ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਉਹ ਅਕਾਲ ਤਖਤ ਦੇ ਆਦੇਸ਼ਾਂ ਤੋਂ ਭਗੌੜਾ ਹੋ ਚੁੱਕਿਆ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜਥੇਦਾਰ ਸਾਹਿਬਾਨ ਇੱਕ ਵਾਰੀ ਹੁਕਮ ਕਰ ਦਿੰਦੇ ਨੇ, ਉਸ ਤੋਂ ਬਾਅਦ ਇਹਨੂੰ ਲਾਗੂ ਕਰਵਾਉਣਾ ਪੰਥ ਦਾ ਕੰਮ ਰਹਿ ਜਾਂਦਾ।
ਆ ਆ ਅਸੀਂ ਉਹਨਾਂ ਨੂੰ ਦੇ ਕੇ ਆਏ ਆ ਜਿਹੜਾ।
ਪੰਥ ਜਿਹੜਾ ਜਥੇਦਾਰ ਦੇ ਨਾਲ ਧੜੇ ਵਕਤ ਖਲੋ ਜਾਂਦਾ। ਤੁਸੀਂ ਸਾਰਿਆਂ ਨੂੰ ਅਪੀਲ ਕੀਤੀ ਹੈ, ਚੰਗੀ ਗੱਲ ਹੈ। ਦੂਜੀ ਗੱਲ ਹੈਗੀ ਕਿ ਜਿਹੜੀ ਕਮੇਟੀ ਨੂੰ ਅਸੀਂ ਅਨਅਧਿਕਾਰਤ ਕਹਿ ਰਹੇ ਹਾਂ, ਇਸ ਕਮੇਟੀ ਦੀ ਜਿਹੜੀ ਬਣਾਉਣ ਦੀ ਮੰਗ ਸੀ ਪੜੈਨ ਸਾਹਿਬ ਨੇ ਤੇ ਰਾਏਪੁਰ ਸਾਹਿਬ ਨੇ ਹੀ ਰੱਖੀ ਸੀ ਕਿ ਕਮੇਟੀ ਬਣਾ ਕੇ ਜਾਂਚ ਕਰਨੀ ਚਾਹੀਦੀ ਆ ਤੇ ਇੱਕ ਮੈਂਬਰ ਜਿਹੜਾ ਇਹਨਾਂ ਦਾ ਸ਼ਾਮਲ ਕਰਨਾ ਚਾਹੀਦਾ, ਕਿ ਉਦੋਂ ਅਧਿਕਾਰਤ ਸੀ, ਅੱਜ ਅਨਅਧਿਕਾਰਤ ਹੋ ਚੁੱਕੀ ਹੈ।
ਇਹ ਦੇਖੋ, ਜਦੋਂ ਮਤਲਬ ਸ਼ੁਰੂਆਤ ਦੇ ਵਿੱਚ ਕਦੇ ਕੋਈ ਗੱਲ ਵਾਪਰਦੀ ਆ, ਸ਼ੁਰੂ ਹੁੰਦੀ ਹੈ, ਪੜੈਣ ਸਾਹਿਬ ਨੇ ਤੇ ਪਹਿਲਾਂ ਮੈਂਬਰ ਸਾਹਿਬਾਨ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ। ਸ਼ੁਰੂ ਵਿੱਚ ਇਹਨਾਂ ਨੇ ਵਿਰੋਧ ਕੀਤਾ ਸੀ ਇਸ ਗੱਲ ਦਾ, ਲੇਕਿਨ ਫਿਰ ਇਹਨਾਂ ਨੇ ਦਲੀਲ ਜ਼ਰੂਰ ਇੰਨੀ ਕੁ ਦਿੱਤੀ ਸੀ ਵੀ ਜੇ ਬਣਾਉਣੀ ਹੋ ਹੈ, ਪਹਿਲੀ ਗੱਲ ਤਾਂ ਅਸੀਂ ਸਹਿਮਤ ਨਹੀਂ, ਪਰ ਜੇ ਬਣਾਉਣੀ ਆ ਤਾਂ ਘੱਟੋ ਘੱਟ ਸਾਡੇ ਨੁਮਾਇੰਦੇ ਦੋ ਪਾਏ ਜਾਣ ਤਾਂ ਕਿ ਪੰਜ ਮੈਂਬਰੀ ਬਣਾਈ ਜਾਵੇ ਤੇ ਆਪੋਜੀਸ਼ਨ ਦਾ ਰੋਲ ਜਿਹੜਾ ਉਹ ਵੀ ਵਿੱਚ ਰੱਖਿਆ ਜਾਣਾ ਚਾਹੀਦਾ। ਉਹਦੀ ਤਫਸੀਲ ਪੜੈਣ ਸਾਹਿਬ ਤੁਹਾਨੂੰ ਆਪ ਦੱਸ ਦੇਣਗੇ।
ਮੈਂ ਦਿੰਦਾ ਇਸ ਗੱਲ ਦਾ ਜਵਾਬ। ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ ਕਰੋ ਜੀ ਤੁਸੀਂ।
ਹਾਂਜੀ, ਪੜੈਨ ਸਾਹਿਬ ਆਜੋ, ਪੜੈਨ ਸਾਹਿਬ ਆਜੋ, ਪੜੈਨ ਸਾਹਿਬ। ਹਾਂਜੀ, ਪੜੈਨ ਸਾਹਿਬ, ਜਿਹੜੇ ਜਿਹੜੀ ਕਮੇਟੀ ਬਣਾਉਣ ਦੀ ਤੁਸੀਂ ਮੰਗ ਰੱਖੀ ਸੀ, ਉਹ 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 ਪਤਾ ਲੱਗਾ ਸੀ ਤੁਸੀਂ ਕਿਹਾ ਸੀ ਕਿ ਸਿੱਧਾ ਹੀ ਕਾਰਵਾਈ ਕਰਨ ਦੇ ਉੱਤੇ ਤੁਲੇ ਹੋਏ ਸੀ। ਹਾਂਜੀ
ਪਹਿਲਾਂ ਪਹਿਲਾਂ ਤਾਂ ਇਹ ਗੱਲ ਆ, ਕੋਈ ਮੈਂ ਮੰਗ ਨਹੀਂ ਰੱਖੀ ਉੱਥੇ।
ਹਾਂਜੀ
ਉਸ ਮੀਟਿੰਗ ਦਾ ਏਜੰਡਾ ਪੰਥਕ ਵਿਚਾਰਾਂ ਸੀ।
ਹਾਂਜੀ ਹਾਂਜੀ
ਅਸੀਂ ਮੰਗ ਇਹ ਰੱਖੀ ਜਾ ਕੇ ਵੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਲਿਆਂਦਾ, ਤੁਸੀਂ ਸਾਨੂੰ ਗੁੰਮਰਾਹ ਕੀਤਾ।
ਇਹਨੂੰ ਕਸੋ।
ਕੀ ਕਹਿਣਾ ਚਾਹੁੰਦੇ ਹੋ?
ਮਨੋਜ ਜੀ, ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਡੀ ਜਿਹੜੀ ਹੈਗੀ ਆ ਬੇਨਤੀ ਆ, ਉਹਨੂੰ ਬੜੇ ਧਿਆਨ ਨਾਲ ਸੁਣਿਆ।
ਬੇਨਤੀ ਕੀ ਸੀ, ਥੋੜਾ ਦੱਸ ਦਿਓ ਡਿਟੇਲ ਦੱਸ ਦਿਓ।
ਬੇਨਤੀ ਉਹਦੇ ਚ ਸਾਡੀਆਂ ਇਹ ਸੀਗੀਆਂ ਕਿ ਦੋ ਦਸੰਬਰ ਦੇ ਜਿੰਨੇ ਫੈਸਲੇ ਹੋਏ ਆ, ਉਹ ਫੈਸਲੇ ਸਾਰੇ ਲਾਗੂ ਕੀਤੇ ਜਾਣ, ਜਿਹਦੇ ਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਔਰ ਹੋਰ ਜਿਹੜੇ ਲੋਕਾਂ ਨੇ ਅਸਤੀਫੇ ਦਿੱਤੇ ਸੀ, ਉਹ ਅਸਤੀਫੇ ਪ੍ਰਵਾਨ ਕੀਤੇ ਜਾਣ। ਉਹ ਤਿੰਨਾਂ ਦਿਨਾਂ ਦਾ ਟਾਈਮ ਅਕਾਲ ਤਖਤ ਸਾਹਿਬ ਨੇ ਦਿੱਤਾ ਸੀ, ਲੇਕਿਨ ਉਹ ਹੋਏ ਨਹੀਂ ਗੇ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਿੰਘ ਸਾਹਿਬਾਨ ਨੇ ਕਿਹਾ ਹੈ ਕਿ ਉਹ ਹੋਣੇ ਚਾਹੀਦੇ। ਅਸੀਂ ਦੋ ਤਰੀਕ ਦੇ ਫੈਸਲੇ ਤੇ ਬਿਲਕੁਲ ਜਿਹੜੇ ਆ ਉਹ ਖੜੇ ਆ। ਦੂਜਾ ਸੀ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਆ, ਉਹ ਭਰਤੀ ਦਾ ਕੰਮ ਸ਼ੁਰੂ ਕਰੇ।
ਔਰ ਉਹਨਾਂ ਨੇ ਕਿਹਾ ਬਿਲਕੁਲ ਕਰਨੀ ਚਾਹੀਦੀ ਆ, ਤੁਸੀਂ ਭਰਤੀ ਜਾ ਕੇ ਕਰੋ ਔਰ ਨਾਲ ਧਾਮੀ ਸਾਹਿਬ ਨੂੰ ਮਿਲੋ ਤਾਂ ਕਿ ਸਾਰੇ ਮੈਂਬਰ ਇਕੱਠੇ ਹੋਣ ਤੇ ਭਰਤੀ ਦਾ ਕੰਮ ਸ਼ੁਰੂ ਹੋਵੇ, ਸ਼੍ਰੋਮਣੀ ਅਕਾਲੀ ਦਲ ਉਹਦੇ ਨਾਲ ਤਗੜਾ ਹੁੰਦਾ। ਤੀਸਰਾ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਕਮੇਟੀ ਬਣੀ ਉਹਨੂੰ ਰੱਦ ਕੀਤਾ ਜਾਵੇ ਤੇ ਉਹ ਮਸਲਾ ਅਕਾਲ ਤਖਤ ਸਾਹਿਬ ਦੇ ਜਿਹੜਾ ਹੈ ਅਧਿਕਾਰ ਖੇਤਰ 'ਚ ਹੋਵੇ। ਸੋ ਉਹ ਸਾਰੀਆਂ ਸਾਡੀਆਂ ਜਿਹੜੀਆਂ ਜਿੰਨੀਆਂ ਅਸੀਂ ਬੇਨਤੀਆਂ ਲੈ ਕੇ ਗਏ ਸਾਂ, ਉਹ ਅਕਾਲ ਤਖਤ ਸਾਹਿਬ ਨੇ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਜਿਹੜਾ ਹੈ ਉਹ ਕੀਤਾ। ਔਰ ਅਸੀਂ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ, ਔਰ ਜਿੰਨੇ ਸਿੰਘ ਉੱਥੇ ਗਏ ਸੀ ਸਾਰਿਆਂ ਨੇ ਆਪਣੇ ਵਿਚਾਰ ਰੱਖੇ, ਉਹਨਾਂ ਨੇ ਸਾਨੂੰ ਆਪਣੇ ਵਿਚਾਰ ਜਿਹੜੇ ਆ ਸਾਰੇ ਦੱਸੇ ਆ ਔਰ ਸਾਡੀਆਂ ਸਾਰੀਆਂ ਗੱਲਾਂ ਜਿਹੜੀਆਂ ਸੀ ਅਸੀਂ ਦਿੱਤੀਆਂ ਉਹਨੂੰ ਬੜੀ ਧਿਆਨ ਨਾਲ ਗੌਰ ਨਾਲ ਸੁਣਿਆ ਔਰ ਉਹਨੂੰ ਮੰਨਣ ਵਾਸਤੇ ਉਹਨਾਂ ਨੇ ਇਹ ਕਿਹਾ।
ਹੁਣ ਜਥੇਦਾਰ ਸਾਹਿਬ ਵੱਲੋਂ ਕੀ ਕੀ ਭਰੋਸਾ ਜਿਹੜਾ ਦਿੱਤਾ ਗਿਆ ਹੈ?
ਉਹਨਾਂ ਇਹ ਕਿਹਾ ਕਿ ਜਿਹੜੇ ਦੋ ਤਰੀਕ ਦੇ ਫੈਸਲੇ ਹੋਏ ਇਨ ਬਿਨ ਲਾਗੂ ਹੋਣਗੇ ਉਹ।
ਨਹੀਂ, ਪਰ ਕਾਰਨ ਕੀ ਹੈ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੁਸੀਂ ਸ਼ਿਕਾਇਤ ਦਿੱਤੀ ਇੱਕ ਤਰ੍ਹਾਂ ਦੀ?
ਨਹੀਂ ਨਹੀਂ, ਉਹ ਤਾਂ ਕਰਕੇ ਆ ਕਿਉਂਕਿ ਤਿੰਨ ਦਿਨ ਦਾ ਟਾਈਮ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਕਦੀ ਉਹਨਾਂ ਨੇ ਉਹ ਚੋਣ ਕਮਿਸ਼ਨ ਦਾ ਲੇਖਾ ਉਡਾਇਆ, ਕਦੀ ਕਾਨੂੰਨੀ, ਕਦੀ ਸੰਵਿਧਾਨ ਦਾ। ਔਰ ਜਦੋਂ ਕਿ ਇਹ ਗੱਲਾਂ ਸਾਰੀਆਂ ਜਿਹੜੀਆਂ ਨੇ ਨਿਰਮੂਲ ਨੇ, ਇਹ ਕੋਈ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਉਹ ਕਰ ਰਹੇ ਨੇ, ਕਿਉਂਕਿ ਅਕਾਲੀ ਦਲ ਦੀ ਸਥਾਪਨਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਹੈ ਔਰ ਸ਼੍ਰੋਮਣੀ ਕਮੇਟੀ ਦੀ ਵੀ ਹੋਈ ਹੈ, ਤੇ ਜਿਹਦੀ ਸਥਾਪਨਾ ਹੀ ਇੱਥੇ ਅਕਾਲ ਤਖਤ ਸਾਹਿਬ ਤੇ ਹੋਈ ਉਹਨੂੰ ਕਾਨੂੰਨੀ ਡਿੱਕਾ ਨਾ ਤਾਂ ਕੋਈ ਚੋਣ ਕਮਿਸ਼ਨ ਦਾ ਤੇ ਨਾ ਕੋਈ ਸੰਵਿਧਾਨ ਦਾ ਡਿੱਕਾ ਹੈ।
ਅੱਛਾ, ਹੁਣ ਹੱਲ ਕੀ ਹੈ ਸੁਖਬੀਰ ਸਿੰਘ ਬਾਦਲ ਜੇਕਰ ਨਹੀਂ ਤੇ ਫਿਰ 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 ਬਾਗੀ ਅਕਾਲੀ ਦਲ ਜਿਹੜਾ ਰੱਦ ਹੋਇਆ ਸੀ।
ਉਹ ਬਸ ਆਪਣਾ।